ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਹੈਲਥ ਟਾਕ ਸ਼ੋਅ, ਜਿਸ ਦੇ ਵਿੱਚ ਹੈਲਥ ਦੇ ਸੰਬੰਧੀ ਤਮਾਮ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਜੇਕਰ ਤੁਸੀਂ ਆਪਣੀ ਸਿਹਤ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਉਹਦਾ ਤੁਸੀਂ ਟ੍ਰੀਟਮੈਂਟ ਕਰਵਾਉਣਾ ਹੋਵੇ ਆਯੁਰਵੈਦਿਕ ਢੰਗ ਦੇ ਨਾਲ, ਤਾਂ ਤੁਸੀਂ ਇਸ ਸਾਡੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਜ਼ਰੂਰ ਕਾਲ ਕਰ ਸਕਦੇ ਹੋ, ਕਿਉਂਕਿ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਮੇਰੇ ਨਾਲ ਅੱਜ ਸਕਾਈਪ ਦੇ ਉੱਪਰ ਜੁੜੇ ਨੇ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਜੀ। ਉਹਨਾਂ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ। ਜੋ ਨੰਬਰ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਿਹਾ, ਉੱਤੇ ਤੁਸੀਂ ਡਾਇਲ ਕਰਨਾ ਹੈ six four seven three six six seven seven seven. ਪਰ ਕਾਲ ਕਰਨ ਤੋਂ ਪਹਿਲਾਂ ਆਪਣੇ ਟੀਵੀ ਸੈੱਟ ਦੀ ਆਵਾਜ਼ ਨੂੰ ਪਲੀਜ਼ ਮਿਊਟ ਕਰ ਲਿਓ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਸਿਹਤ ਸੰਬੰਧੀ ਤੁਸੀਂ ਸਵਾਲ ਜ਼ਰੂਰ ਪੁੱਛ ਸਕਦੇ ਹੋ। ਤੇ ਇਸ ਦੇ ਨਾਲ ਹੀ ਹਰ ਹਫਤੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਨਵਾਂ ਟੌਪਿਕ ਲੈ ਕੇ ਆਇਆ ਜਾਂਦਾ, ਜਿਸ ਦੇ ਉੱਤੇ ਗੱਲਬਾਤ ਕੀਤੀ ਜਾਂਦੀ ਹੈ ਤੇ ਤੁਹਾਡੇ ਸਾਰਿਆਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਤੇ ਅੱਜ ਦਾ ਜੋ ਟੌਪਿਕ ਹੈ, ਉਹ ਵੀ ਕਾਫੀ ਇੰਪੋਰਟੈਂਟ ਟੌਪਿਕ ਹੈ, ਜਿਸ ਵਿੱਚ ਲੋਕਾਂ ਨੂੰ ਕਾਫੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਸ ਪ੍ਰੋਗਰਾਮ ਦੇ ਵਿੱਚ Liver ਦੇ ਬਾਰੇ, Liver ਦੀਆਂ ਕਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ ਤੇ ਉਹਦਾ ਤੁਸੀਂ ਕਿਸ ਤਰ੍ਹਾਂ ਦੇ ਨਾਲ ਆਯੁਰਵੈਦਿਕ ਢੰਗ ਨਾਲ ਇਲਾਜ ਕਰ ਸਕਦੇ ਹੋ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਤੁਹਾਨੂੰ ਕੋਈ Liver ਦੀ ਸਮੱਸਿਆ ਤਾਂ ਤੁਸੀਂ ਜ਼ਰੂਰ ਕਾਲ ਕਰਕੇ ਇਸ ਪ੍ਰੋਗਰਾਮ ਦੇ ਵਿੱਚ ਪੁੱਛ ਸਕਦੇ ਹੋ। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਆ ਤੇ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਗੁਰਜੀਤ, ਆਪ ਜੀ ਨੂੰ, ਆਪਣੇ ਸਰੋਤਿਆਂ ਨੂੰ, ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ sir?
Absolutely fine, how are you?
I'm good sir. ਤੇ ਇਹਦੇ ਨਾਲ ਹੀ ਗੱਲ ਕਰੀਏ, ਅੱਜ ਦਾ ਜਿਹੜਾ ਤੁਸੀਂ ਟੌਪਿਕ ਲੈ ਕੇ ਆਏ ਹੋ Liver, ਇਹ ਕਾਫੀ ਜ਼ਿਆਦਾ ਮੈਨੂੰ ਲੱਗਦਾ ਲੋਕਾਂ ਦੇ ਚਾਹਵਾਨ ਚਾਹ ਵਾਲਾ ਟੌਪਿਕ ਹੈ ਕਿ ਲੋਕਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ, Liver ਦੀਆਂ ਪ੍ਰੋਬਲਮਸ ਹੁੰਦੀਆਂ ਨੇ ਪਰ ਕਈ ਵਾਰੀ ਪਤਾ ਨਹੀਂ ਲੱਗਦਾ ਉਹਨਾਂ ਨੂੰ। ਪਰ ਸਭ ਤੋਂ ਪਹਿਲਾਂ ਜੇ ਮੈਂ ਸਵਾਲ ਪੁੱਛਣਾ ਚਾਹੁੰਦੀ ਹਾਂ ਤਾਂ Liver ਦਾ ਜਿਹੜਾ ਬਾਡੀ ਦੇ ਵਿੱਚ ਕੰਮ ਕੀ ਹੁੰਦਾ, ਪਹਿਲਾਂ ਇੱਥੋਂ ਗੱਲ ਸ਼ੁਰੂ ਕਰੀਏ।
ਦੇਖੋ, ਜਿਹੜਾ Liver ਹੈ ਨਾ, ਵੈਸੇ ਤਾਂ ਸਾਡੇ ਸਾਰੇ ਆਰਗਨਸ ਬੜੇ ਹੀ ਇੰਪੋਰਟੈਂਟ ਆ, ਜਿੰਨੇ ਸਾਡੇ ਵਾਈਟਲ ਆਰਗਨ ਹੈ। Liver ਜਿਹੜਾ ਸਾਡਾ ਹੁੰਦਾ, ਉਹ ਸਾਡੀ ਬਾਡੀ ਦੇ ਸੱਜੇ ਹਿੱਸੇ, ਐਸ ਹਿੱਸੇ, ਆਹ ਹਿੱਸਾ ਪੂਰਾ ਐਸ ਹਿੱਸੇ ਹੁੰਦਾ ਔਰ ਸਭ ਤੋਂ ਗੁਰਜੀਤ ਵੱਡਾ ਆਰਗਨ ਆ ਬਾਡੀ ਦਾ, ਜਿਹੜਾ ਅੰਦਰਲਾ ਆਰਗਨ ਹੈ, ਠੀਕ ਹੈ।
ਜੀ।
ਅੰਦਰਲਾ ਆਰਗਨ ਚ ਹਾਰਟ ਹੈ, Liver ਹੈ, ਫੇਫੜੇ ਹੈ, ਕਿਡਨੀਜ਼ ਹੈ, ਸਾਡੀ ਇੰਟੈਸਟਾਈਨਸ ਨੇ, ਸਾਡਾ ਸਟਮਕ ਹੈਗਾ, ਸਪਲੀਨ ਹੈ, ਗੋਲ ਬਲੈਡਰ ਹੈ। ਔਰ ਇਹ ਸਭ ਤੋਂ ਵੱਡਾ ਸਾਡਾ ਜਿਹੜਾ ਹੈ ਆਰਗਨ ਹੈ। ਹੁਣ ਇਹ ਕੰਮ ਕੀ ਕਰਦਾ ਹੈ? ਦੇਖੋ, ਜੋ ਅਸੀਂ ਖਾਂਦੇ ਆ, ਸਭ ਤੋਂ ਪਹਿਲਾਂ ਜੋ ਅਸੀਂ ਖਾਣਾ, ਉਹਨੂੰ ਪਚਾਉਣ ਦਾ ਕੰਮ, ਜਿਹੜਾ ਪਚਾਉਣ ਦਾ ਮਟੀਰੀਅਲ ਹੁੰਦਾ, ਉਹਨੂੰ ਇਹ ਪੈਦਾ ਬਣਾਉਂਦਾ, ਠੀਕ ਹੈ, ਜਿਹਨੂੰ ਅਸੀਂ ਬਾਈਲ ਪ੍ਰੋਡਕਸ਼ਨ ਕਹਿ ਦਿੰਦੇ ਆ।
ਜੀ। ਹਮ।
ਉਹ ਚ ਬਹੁਤ ਵੱਡਾ ਹੱਥ ਇਹਦਾ ਹੈਗਾ।
ਤੋ ਇੱਕ ਤਾਂ ਚੀਜ਼ ਇਹ ਹੋ ਗਈ। ਦੂਸਰਾ ਕੀ ਹੈ, ਵੈਸੇ ਓਵਰਆਲ ਜਿਹੜਾ Liver ਹੈ ਇਹ ਸੱਤ ਸੌ ਦੇ ਆਸ-ਪਾਸ ਕੰਮ ਕਰਦਾ ਬੋਡੀ 'ਚ। ਕੰਮ ਦੀ ਲਿਸਟ ਤਾਂ ਬੜੀ ਲੰਬੀ ਹੈ, ਪਰ ਮੋਟੇ-ਮੋਟੇ ਜਿਹੜੇ ਕੰਮ ਹੈਗੇ, ਇੱਕ ਤਾਂ ਇਹਦਾ ਹੋ ਗਿਆ ਵੀ ਇਹ ਪਾਚਨ ਸ਼ਕਤੀ ਇਹ ਸਾਡੀ ਵਧਾਉਂਦਾ।
ਹੂੰ
ਕਈਆਂ ਦਾ Liver ਖਰਾਬ ਹੋਵੇ ਤੇ ਉਹਨੂੰ ਭੁੱਖ ਨਹੀਂ ਲੱਗਦੀ ਬੰਦਿਆਂ ਨੂੰ।
ਜੀ।
ਦੂਜੇ ਨੰਬਰ ਤੇ ਕੀ ਹੈ ਕਿ ਇਹ ਜਿੰਨਾ ਨਵਾਂ ਖੂਨ ਬਣਾਉਣਾ, ਜਿਹੜਾ ਖੂਨ ਸਾਡੇ 'ਚ ਪ੍ਰਵਾਹ ਹੋ ਰਿਹਾ, ਰਕਤ ਪ੍ਰਵਾਹ ਸਾਡੇ 'ਚ ਹੋ ਰਿਹਾ, ਸਾਰੇ ਖੂਨ ਦੀ ਪ੍ਰੋਡਕਸ਼ਨ ਇਹਨੇ ਕਰਨੀ ਹੈ। ਖੂਨ ਦੀ ਸਫਾਈ, ਜੋ ਗੰਦਗੀ ਸਾਡੇ ਖੂਨ 'ਚ ਅਸੀਂ ਖਾਣਾ ਵਾਣਾ ਖਾਂਦੇ ਹਾਂ, ਕੋਈ ਨਸ਼ਾ ਪੱਤਾ ਕਰਦੇ ਆ ਜਾਂ ਹਵਾ ਸੁਣ ਲੈਂਦੇ ਆ, ਇਨਹੇਲ ਕਰ, ਉਹ 'ਚ ਬੜੇ ਕੀਟਾਣੂ ਨੇ, ਉਹ ਸਾਡੇ ਬਲੱਡ ਸਟ੍ਰੀਮ 'ਚ ਆ ਜਾਂਦੇ ਆ। ਉਹਨੂੰ ਕੱਢਣ ਦਾ ਕੰਮ ਚੋਂ ਇੱਕ ਇਹਦਾ ਕੰਮ, ਇਹ ਵੀ ਬੜਾ ਇੰਪੋਰਟੈਂਟ ਕੰਮ ਹੈ ਜਿਹੜਾ ਇਹ ਕਰਦਾ ਹੈਗਾ।
ਹੂੰ
ਇਸ ਤੋਂ ਇਲਾਵਾ ਜਿਹੜਾ ਹੈ L D L cholesterol, H D L cholesterol, ਸਾਰੇ ਪ੍ਰੋਡਕਸ਼ਨ ਵੀ ਇਸੇ ਦੀ ਹੈਗੀ ਹੈ। ਮਤਲਬ ਜੇ ਕਹੀਏ ਨਾ, ਉਹ ਬਹੁਤ ਬੜੇ ਇੰਪੋਰਟੈਂਟ ਨੇ ਸਾਡੀ ਬਾਡੀ 'ਚ।
ਹੂੰ
ਇਹਦੇ ਨਾਲ ਨਾਲ ਇਹ ਸਟੋਰੇਜ ਵੀ ਕਰਦਾ, ਜਿੱਦਾਂ ਮਿਨਰਲਸ ਨੇ, ਬੀ ਕੰਪਲੈਕਸ ਵਿਟਾਮਿਨ ਦਾ ਬੀ ਬਾਰਾਂ ਵਿਟਾਮਿਨ ਹੈ, ਬੀ ਕੰਪਲੈਕਸ ਵਿਟਾਮਿਨ ਸਾਰਾ ਜ਼ਿਆਦਾ ਵਿਟਾਮਿਨ ਇਹੀ ਸਟੋਰ ਕਰਦਾ।
ਹੂੰ
ਮਿਨਰਲਸ ਕੁਝ ਟ੍ਰੇਸ ਮਿਨਰਲ ਵੀ ਸਟੋਰ ਕਰਦਾ ਤਾਂ ਕਿ ਲੋੜ ਪੈਣ ਤੇ ਆਪਾਂ ਉਹਨੂੰ ਯੂਜ਼ ਕਰ ਸਕੀਏ। ਇਹਦੇ ਨਾਲ ਨਾਲ ਜਿਹੜਾ ਹੈ ਕਿ ਜਿੱਦਾਂ ਇਹ ਸਾਡਾ ਇੱਕ ਤਾਂ ਹੋ ਗਿਆ ਨਾ, ਇਹ ਸਫਾਈ ਦਾ ਕਰਮਚਾਰੀ ਵੀ ਹੈ, ਆਪਾਂ ਕਹਿ ਲਈਏ ਵੀ ਸਟੋਰੇਜ ਕਰਮਚਾਰੀ ਵੀ ਹੈ, ਔਰ ਸਾਡਾ ਮਤਲਬ ਨਵਾਂ ਖੂਨ ਪ੍ਰੋਡਕਸ਼ਨ ਦਾ ਵੀ ਕੰਮ ਸਾਰਾ ਕਰਦਾ।
ਜੀ।
ਤੋ ਬਹੁਤ ਸਾਰੇ ਇਸ ਤੋਂ ਇਲਾਵਾ ਕੰਮ ਵੀ ਬੜੇ ਦੇ ਨੇ। ਈਵਨ ਜੇ ਆਪਾਂ ਦੇਖੀਏ ਸਟ੍ਰੈਸ, ਸਟ੍ਰੈਸ ਲੈਂਦੇ ਹਾਂ ਤਾਂ ਸਟ੍ਰੈਸ ਨੂੰ ਸਹਿਣ ਦਾ ਕੰਮ ਵੀ ਇਸੇ ਦਾ ਹੀ ਹੈ।
ਹੂੰ
ਜਿਹੜਾ Liver ਅਗਰ ਕਿਸੇ ਦਾ ਸਟਰੋਂਗ ਹੋ, ਬੰਦਾ ਜ਼ਿਆਦਾ ਜਿਹੜਾ ਸਟ੍ਰੈਸ ਉਹ ਆਪਣਾ ਲੈ ਸਕਦਾ।
ਜੀ। ਹੂੰ
ਤੋ Liver ਕਿਉਂਕਿ ਸਭ ਤੋਂ ਵੱਡਾ ਆਰਗਨ ਹੈਗਾ, ਤੋ ਇਹਦੇ ਕੰਮ ਵੀ ਓਨੇ ਹੀ ਵੱਡੇ ਹੈਗੇ ਜੀ।
ਹੂੰ ਜੀ। ਨਾਲ ਡਾਕਟਰ ਸਾਹਿਬ ਗੱਲ ਕਰੀਏ, ਜਦੋਂ Liver ਖਰਾਬ ਹੁੰਦਾ ਤਾਂ ਕਾਫੀ ਲੋਕਾਂ ਨੂੰ ਪਤਾ ਨਹੀਂ ਲੱਗਦਾ, ਤੇ ਜੇ Liver ਦੇ ਵਿੱਚ ਕੋਈ ਪ੍ਰੋਬਲਮ ਪੈਦਾ ਹੁੰਦੀ ਹੈ ਤਾਂ ਲੋਕ ਕਿਸ ਤਰ੍ਹਾਂ ਦੇ ਨਾਲ ਉਹਦਾ ਪਤਾ ਕਰ ਸਕਦੇ ਨੇ ਕਿ ਹਾਂ ਉਹਨਾਂ ਦੇ ਕਈ ਵਾਰੀ ਸਟਮਕ ਦੇ ਵਿੱਚ ਪੇਨ ਜ਼ਰੂਰ ਹੁੰਦੀ ਰਹਿੰਦੀ ਹੈ, ਪਰ ਇਹ ਨਹੀਂ ਪਤਾ ਲੱਗਦਾ ਕਿ Liver ਦੀ ਪ੍ਰੋਬਲਮ ਹੈ। ਮੈਂ ਇਹ ਗੱਲ ਤਾਂ ਕਰ ਰਹੀ ਕਿਉਂਕਿ ਮੇਰੇ ਪਰਸਨਲੀ ਵੀ Liver ਦੀ ਜਿਹੜੀ ਪ੍ਰੋਬਲਮ ਹੋਈ ਸੀਗੀ, S G O T P T ਵਧੇ ਸੀ, ਪਰ ਪਤਾ ਨਹੀਂ ਲੱਗਿਆ ਸੀ ਕਿ ਪੇਨ Liver ਦੀ ਹੋ ਰਹੀ ਹੈ, ਤਾਂ ਉਹ ਕਿਵੇਂ ਪਤਾ ਲਗਾ ਸਕਦੇ ਨੇ?
ਦੇਖੋ, ਜਦੋਂ Liver ਐਂਜ਼ਾਈਮਸ ਅਪ ਹੁੰਦੇ ਆ, ਮੈਜੋਰਿਟੀ ਪਤਾ ਤਾਂ ਆਪਾਂ ਕਹਿੰਦੇ ਵੀ ਕੰਕਰੀਟ ਸਾਨੂੰ ਉਦੋਂ ਲੱਗਦਾ ਪਤਾ ਕਿ ਬਿਲੀਰੂਬਿਨਸ ਚੱਲ ਗਏ, ਐਸ ਜੀ ਓ ਪੀ ਟੀ ਸਾਡੇ ਐਂਜ਼ਾਈਮਸ ਵੱਧ ਗਏ ਆ।
ਹੂੰ ਹੂੰ
ਹੁੰਦਾ ਕੀ ਹੈ, A L T A S T ਆ ਸਾਡਾ ਹਾਈ ਹੋ ਗਿਆ।
ਜੀ।
ਹੁਣ ਹੁੰਦਾ ਕੀ ਹੈ ਕਿ ਆਮ ਆਪਾਂ ਸਧਾਰਨ ਆਪਾਂ ਗੱਲ ਕਰ ਰਹੇ ਹਾਂ ਸਧਾਰਨ ਭਾਸ਼ਾ ਦੀ ਕਿ ਆਮ ਬੰਦੇ ਨੂੰ Liver ਕਿੱਦਾਂ ਪਤਾ ਲੱਗੂ ਮੇਰਾ Liver ਜਿਹੜਾ ਕਿ ਜੀ ਉਹ ਫੈਟੀ ਹੋ ਗਿਆ ਜਾਂ Liver ਮੇਰਾ ਖਰਾਬ ਹੋਣ ਲੱਗਾ।
ਹੂੰ ਜੀ।
ਦੇਖੋ, ਪਹਿਲਾਂ ਦੇਖੀਏ ਵੀ ਹੁੰਦਾ ਕਿਉਂ ਏਦਾਂ, ਰੀਜ਼ਨ ਕੀ ਹੈ।
ਹੂੰ
ਦੇਖੋ, Liver ਦਾ ਮੇਨ ਕੰਮ ਹੈ ਕਿ ਉਹ ਗੰਦਗੀ ਸਾਫ਼ ਕਰਦਾ ਹੈ, ਸਿੱਧੀ ਜਿਹੀ ਗੱਲ, ਠੀਕ ਹੈ ਨਾ।
ਹੂੰ ਜੀ।
ਹੁਣ ਕੋਈ ਵੀ ਐਸਾ ਪਦਾਰਥ ਜਿਹੜਾ ਬੋਡੀ ਚ ਹੁੰਦਾ ਜਿਹੜਾ ਕਿ ਗੰਦਗੀ ਹੈ, ਔਰ ਉਹ ਅਗਰ ਲੋੜੋਂ ਵੱਧ ਆ ਗਿਆ ਤੇ ਉਹਦੇ ਨਾਲ ਕੀ ਹੋਊਗਾ?
ਹੂੰ
ਜਿਹੜੇ ਸਾਡੇ ਕਲੀਨਜ਼ਿੰਗ ਦੇ ਆਰਗਨਸ, ਉਹਨਾਂ ਦਾ ਪ੍ਰੈਸ਼ਰ ਬਹੁਤ ਵੱਧ ਪੈ ਜਾਏਗਾ। ਜਿੱਦਾਂ ਹੁਣ ਸਾਡੀ ਕੋਲਨ ਹੈ, ਸਾਡਾ Liver ਹੈ, ਕਿਡਨੀ ਹੈ, ਸਾਡੇ ਫੇਫੜੇ, ਇਹ ਕਲੀਨਜ਼ਿੰਗ ਵੀ ਨਾਲ ਕਰਦੇ, ਠੀਕ ਹੈ, ਤੇ ਉਹਨਾਂ ਦਾ ਪ੍ਰੈਸ਼ਰ ਵੱਧ ਜਾਂਦਾ। ਇਸ ਕਰਕੇ ਜੇ ਤੇ ਪ੍ਰੈਸ਼ਰ ਜ਼ਿਆਦਾ ਪਿਆ, ਉਹਨੂੰ ਉਸ ਦੀ ਤਕਲੀਫ ਜ਼ਿਆਦਾ ਹੁੰਦੀ ਹੈ। ਹੁਣ Liver ਦਾ ਕੰਮ ਚੂੰਕਿ ਬਲੱਡ ਸਟ੍ਰੀਮ ਨੂੰ ਸਾਫ਼ ਕਰਨਾ ਹੈ, ਤੇ ਬਲੱਡ 'ਚ ਜੇ ਫਰਜ਼ ਕਰੋ ਗੰਦਗੀ ਦੇ ਨਾਂ ਤੇ ਆਪਾਂ ਅਲਕੋਹਲ ਦੀ ਗੱਲ ਕਰ ਲਈਏ, ਦਾਰੂ ਲੋਕ ਪੀਂਦੇ ਆ, ਪੇਨ ਕਿਲਰ ਦੀ ਦਵਾਈਆਂ ਆਪਾਂ ਲੋਕ ਖਾਂਦੇ ਹੈਗੇ ਆ, ਉਹ ਸਾਰੀਆਂ, ਜਾਂ ਇਸ ਤੋਂ ਇਲਾਵਾ ਵੀ ਹੋਰ ਦਵਾਈਆਂ ਲੋਕ ਲਗਾਤਾਰ ਡਾਇਬਟਿਕ ਦਵਾਈ ਖਾ ਰਹੇ ਆ, ਬੀਪੀ ਦੀ ਦਵਾਈ ਖਾ ਰਹੇ ਆ, ਜਾਂ ਕੋਈ ਬੰਦਾ ਰੂਟੀਨ 'ਚ ਕੋਈ ਮੈਡੀਸਨ ਜਿਹੜਾ ਖਾ ਰਿਹਾ ਹੈ, ਤਾਂ ਸਾਰਾ ਕੈਮੀਕਲ ਹੀ ਹੈ ਸਾਰੇ।
ਹੂੰ
ਜਾਂ ਆਪਾਂ ਫੂਡ ਖਾਂਦੇ ਆ, ਫੂਡ 'ਚ ਅੱਜ ਕੱਲ੍ਹ ਪ੍ਰੀਜ਼ਰਵੇਟਿਵਸ ਬਹੁਤ ਨੇ ਵੀ ਜੋ ਫੂਡ ਉਗਦਾ ਉਹ 'ਚ ਫਰਟੀਲਾਈਜ਼ਰ ਦੀ ਵਰਤੋਂ ਬੜੀ ਕੀਤੀ ਜਾਂਦੀ ਹੈ, ਉਹਨੂੰ ਸਾਫ਼ ਤਰੀਕੇ ਨਾਲ ਧੋਤਾ ਨਹੀਂ ਜਾਂਦਾ, ਉਸ ਤੋਂ ਬਾਅਦ ਖਾਦਾਂ ਬੜੀ ਪੈਂਦੀਆਂ ਨੇ ਵੀ ਖਾਦ ਜ਼ਮੀਨ ਤੋਂ ਲੈਂਦੀ ਹੈ। ਤੋ ਇਹ ਸਾਰਾ ਕੁਝ ਹੈ ਤਾਂ ਜ਼ਹਿਰ ਹੀ ਹੈ ਨਾ, ਇਹ ਨੈਚੁਰਲ ਤਾਂ ਹੈ ਨਹੀਂਗਾ। ਤੋ ਇਹ ਜਦੋਂ ਸਾਡਾ ਕਿਸੇ ਨਾ ਕਿਸੇ ਰੂਪ ਚ ਅਸੀਂ ਭਾਵੇਂ ਸਫਾਈ ਵੀ ਕਰ ਲਈ, ਅਕਸਰ ਕੁਝ ਹੱਦ ਤੱਕ ਤਾਂ ਰਹਿ ਜਾਂਦਾ ਵਿੱਚ ਉਹਦੇ। ਉਹ ਜਦੋਂ ਅਸੀਂ ਖਾਣਾ ਖਾਂਦੇ ਹਾਂ, ਉਹ ਸਾਡੇ ਬਲੱਡ ਸਟ੍ਰੀਮ 'ਚ ਚਲ ਜਾਂਦਾ ਤੇ ਉਹ ਜਿੰਨਾ ਉਹ ਉਹਨੂੰ ਪ੍ਰੋਸੈਸ ਕਰਨ 'ਚ ਟਾਈਮ ਲੱਗਦਾ ਤੇ ਉਹ Liver ਕੀ ਹੁੰਦਾ, ਉਹ ਫੈਟੀ ਹੋ ਜਾਂਦਾ।
ਹੂੰ
ਫੈਟੀ Liver ਦਾ ਮਤਲਬ ਹੈ ਕਿ ਇਹ ਹੁਣ ਬਿਮਾਰ ਹੋਣਾ ਸ਼ੁਰੂ ਹੋ ਗਿਆ ਭਾਈ, ਇਹ ਕੋ ਹੁਣ ਉਨੀ ਕਪੈਸਿਟੀ, ਜੋ ਇੱਕ ਚੀਜ਼ ਆਪ ਹੀ ਬਿਮਾਰ ਹੋ ਗਈ ਜਿਹਨੇ ਤੁਹਾਨੂੰ ਠੀਕ ਕਰਨਾ, ਉਹ ਉਹ ਜਿਹੜੇ ਉਹਦੇ ਬਾਕੀ ਸਾਰੇ ਅੰਗ ਹੋਣਗੇ ਉਸ ਰੂਪ 'ਚ ਉਹ ਖਰਾਬ ਹੋਣੇ ਸ਼ੁਰੂ ਹੋ ਸਕਦੇ ਆ, ਕੰਮ ਢਿੱਲਾ ਮੱਠਾ। ਅਕਸਰ ਅਸੀਂ ਦੇਖਦੇ ਹਾਂ ਜਿਹੜਾ ਫੈਟੀ Liver ਦਾ ਜਿਹੜਾ ਪੇਸ਼ੈਂਟ ਹੁੰਦਾ, ਉਹਨੂੰ ਭੁੱਖ ਜਾਂ ਤਾਂ ਖੋਹ ਲੱਗਦੀ ਜਾਂ ਲੱਗਦੀ ਨਹੀਂ, ਭੁੱਖ ਜਾਂ ਤਾਂ ਖੋਹ ਦੇ ਰੂਪ ਚ ਆਉਂਦੀ ਹੈ ਜਾਂ ਲੱਗਦੀ ਨਹੀਂ।
ਹੂੰ
ਫਿਰ ਉਹ ਥੱਕਿਆ ਥੱਕਿਆ, ਟੁੱਟਿਆ ਟੁੱਟਿਆ, ਉਹ ਚ ਐਨਰਜੀ ਨਹੀਂ ਹੁੰਦੀ ਹੈਗੀ। ਉਹਦੇ ਚ ਹਰ ਵਕਤ ਲੇਡੀਜ਼ ਨੂੰ ਆਪਾਂ ਗੱਲ ਕਰੀਏ ਤੇ ਜੀ ਫਟੀਗਡ ਹੈ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਸਰੀਰ ਥੱਕਿਆ ਥੱਕਿਆ ਰਹਿੰਦਾ, ਇਸ ਤਰ੍ਹਾਂ ਦੇ ਜਿਹੜੇ ਸਿੰਪਟਮਸ ਹੈਗੇ ਹੁੰਦੇ ਹੈਗੇ ਆ। ਜਾਂ ਭੁੱਖ ਲੱਗਦੀ ਹੈ ਜਾਂ ਭੁੱਖ ਬਹੁਤ ਘੱਟ ਲੱਗਦੀ ਹੈ। ਅੱਜ ਕੱਲ੍ਹ ਤਾਂ ਛੋਟੇ ਬੱਚਿਆਂ ਨੂੰ ਮੈਂ ਦੇਖ ਰਿਹਾ ਤੇ ਫੈਟੀ Liver ਦੀ ਸਮੱਸਿਆ ਆ ਰਹੀ, ਨਾ ਇਵਨ ਕਿ ਵੱਡਿਆਂ ਨੂੰ ਆ ਰਹੀ, ਛੋਟਿਆਂ ਨੂੰ ਵੀ ਆ ਰਹੀ ਹੈਗੀ ਆ।
ਹੂੰ
ਇਹਦੇ ਨਾਲ ਨਾਲ ਜਿਹੜਾ ਆਪਾਂ Liver ਜਿਹੜਾ ਖਰਾਬ ਹੋਣ ਦੀ ਇਸ ਤੋਂ ਅਗਲੀ ਸਟੇਜ ਕਹਿ ਲਈਏ, ਉਹ ਉਹਨੂੰ ਕਹਿੰਦੇ Liver cirrhosis.
ਜੀ।
ਇਹ ਲੋਕਾਂ ਦੇ Liver cirrhosis ਦਾ ਮਤਲਬ ਹੈ ਕਿ Liver ਜਿਹੜਾ ਹੋਣਾ ਉਹ ਡੈੱਡ ਹੋ ਗਿਆ, Liver ਦਾ ਪਾਰਟ ਜਿਹੜਾ ਡੈੱਡ ਹੋ ਗਿਆ।
ਹੂੰ
ਉਹ Liver cirrhosis ਹੁੰਦਾ ਜਿਹੜੇ ਲੋਕ ਬਹੁਤ ਜ਼ਿਆਦਾ ਅਲਕੋਹਲ ਅਬਿਊਜ਼, ਬਹੁਤ ਜ਼ਿਆਦਾ ਸ਼ਰਾਬ ਪੀਂਦੇ ਹੈਗੇ ਆ, ਉਹਨਾਂ ਨੂੰ Liver cirrhosis ਹੁੰਦਾ ਹੈਗਾ। ਜਾਂ ਕਈ ਵਾਰੀ ਕਿਸੇ ਦਾ ਖੂਨ ਕੋਈ ਗਲਤ ਚੜ ਗਿਆ, ਜਾਂ ਕਿਸੇ ਨੂੰ ਹੈਪਾਟਾਈਟਿਸ ਹੋ ਗਿਆ, ਹੈਪਾਟਾਈਟਿਸ ਏ ਬੀ ਸੀ ਤੋਂ ਜਾ ਕੇ ਅੱਗੇ ਅਗਲੀ ਸਟੇਜ ਵੀ ਜਿਹੜੀ Liver cirrhosis ਦੀ ਆ ਜਾਂਦੀ ਹੈਗੀ ਹੈ।
ਜੀ।
ਤੋ ਇਹ 'ਚ ਬੜੀ ਤਕਲੀਫ ਦੀ ਸਥਿਤੀ ਹੁੰਦੀ ਹੈ, ਇਹ 'ਚ Liver ਆਲਮੋਸਟ ਡੈਡ ਹੋ ਜਾਂਦਾ, ਕਿ ਕਈ ਵਾਰ ਤਾਂ ਡੈਥ ਵੀ ਹੋ ਜਾਂਦੀ ਹੈ। ਤੇ ਪਰ ਜੇ ਉਹਨੂੰ ਟਾਈਮ ਸਿਰ ਪਛਾਣ ਲਿਆ ਜਾਵੇ ਤਾਂ ਆਪਾਂ ਉਹਨੂੰ ਕੰਟਰੋਲ ਵੀ ਕਰ ਸਕਦੇ ਹਾਂ। ਹੁਣ ਇਹ 'ਚ ਆ ਗਿਆ ਵੀ ਜਿਹੜਾ Liver ਦੇ ਸਿੰਪਟਮਸ ਕੀ ਨੇ।
ਹੂੰ
ਦੇਖੋ, ਜਿਵੇਂ ਦੱਸਿਆ ਮੈਂ ਕਿ ਭੁੱਖ ਘੱਟ ਲੱਗਣੀ ਜਾਂ ਖੋਹ ਪੈਣੀ, ਪਰ ਇਸ ਤੋਂ ਇਲਾਵਾ ਵੀ ਹੋਰ ਸਿੰਪਟਮਸ ਨੇ, ਜਿਵੇਂ ਚਿਹਰਾ ਮੁਰਝਾ ਜਾਣਾ, ਚਿਹਰੇ ਤੇ ਛਾਈਆਂ ਪੈ ਜਾਂਦੀਆਂ ਕਈਆਂ ਦੇ, ਬਜ਼ੁਰਗਾਂ ਦੇ ਉੱਪਰ ਦੇਖਿਆ ਹੋਣਾ ਹੱਥਾਂ ਦੇ ਉੱਪਰ ਬਰਾਊਨ ਬਰਾਊਨ ਸਪੌਟ ਪੈ ਜਾਂਦੇ ਆ, ਉਹਦਾ ਨਾਂ ਹੀ Liver ਸਪੌਟਸ ਹੁੰਦਾ।
ਜੀ। ਹੂੰ। ਜੀ। ਹੂੰ।
ਏਦਾਂ ਤੁਹਾਨੂੰ ਬਾਰ-ਬਾਰ ਤੁਹਾਨੂੰ ਕੋਈ ਨਜ਼ਲਾ ਜ਼ੁਕਾਮ ਤੁਹਾਨੂੰ ਹੋ ਰਿਹਾ, ਬਾਰ-ਬਾਰ ਤੁਹਾਨੂੰ ਕੋਈ ਫਲੂ ਦੀ ਅਲਾਮਤ ਤੁਹਾਨੂੰ ਆ ਰਹੀ ਹੈ, ਤੁਹਾਨੂੰ ਬੱਚਿਆਂ ਨੇ ਦੇਖਿਆ ਬੁਖਾਰ ਚੜ੍ਹਦਾ ਬਾਰ-ਬਾਰ, ਤੇ ਪੀਲੀਆ ਅਗਰ ਤੁਹਾਨੂੰ ਹੋ ਗਿਆ, ਤੁਹਾਨੂੰ ਬੁਖਾਰ ਬੁਖਾਰ ਚੜ੍ਹ ਰਿਹਾ, ਤੁਹਾਨੂੰ ਕਮਜ਼ੋਰੀ ਬਹੁਤ ਜ਼ਿਆਦਾ ਫਟੀਗ ਤੁਹਾਨੂੰ ਆ ਰਹੀ, ਤੇ Liver ਚੈੱਕਅਪ ਕਰਾਉਣਾ ਚਾਹੀਦਾ।
ਜੀ।
ਇਸ ਤੋਂ ਇਲਾਵਾ ਅਗਰ ਤੁਹਾਨੂੰ ਲੱਗੇ ਕਿ ਮੇਰੀ ਲੱਤਾਂ 'ਚ ਸਵੈਲਿੰਗ ਬੜੀ ਆ ਰਹੀ ਹੈ, ਚਿਹਰੇ ਸਵੈਲਿੰਗ ਹੈਗੀ ਹੈ, ਤੇ ਉਹਦੇ 'ਚ Liver ਦਾ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ।
ਹੂੰ। ਹੂੰ।
ਤੇ Liver ਸਿਰੋਸਿਸ ਤਾਂ ਅਸੀਂ ਦੇਖਦੇ ਹਾਂ ਕਿ ਪੇਸ਼ੈਂਟ ਦੇ ਪੇਟ 'ਚ ਪਾਣੀ ਭਰ ਜਾਂਦਾ, ਪੇਟ 'ਚ ਪਾਣੀ ਭਰ ਜਾਂਦਾ ਔਰ ਬੜੀ ਉਹਨੂੰ ਕਠਿਨ ਸਥਿਤੀ ਦਾ ਸਾਹਮਣਾ ਕਰਨਾ ਪੈਂਦਾ।
ਜੀ। ਹੂੰ।
ਤੋਂ ਬੜੀ ਔਕਵਰਡ ਸਿਚੁਏਸ਼ਨ ਹੈਗੀ ਹੈ। Liver ਸਾਈਨ ਦੇ ਜਿਹੜੇ ਸਾਈਨਸ ਹੈਗੇ ਆ ਹਰ ਬੰਦੇ ਦੇ ਵੱਖ ਵੀ ਹੋ ਸਕਦੇ, ਪਰ ਜੋ ਮੈਂ ਦੇਖਦਾ ਕਿ ਸਾਹ ਚੜ੍ਹਨਾ ਸ਼ੁਰੂ ਹੋ ਗਿਆ ਇੱਕਦਮ, ਬੈਠੇ ਬੈਠੇ ਵੀ ਸਾਹ ਚੜ੍ਹਨਾ ਸ਼ੁਰੂ ਹੋ ਗਿਆ, ਮੈਨੂੰ ਸਾਹ ਬਹੁਤ ਆਉਂਦਾ, ਸਵੈਲਿੰਗ ਆਫ ਲੈਗਸ, ਫੇਸ ਤੇ ਸਵੈਲਿੰਗ ਆ ਗਿਆ, ਹੱਥ ਸਵੇਰੇ ਉੱਠਦੇ ਆਪਣੇ ਹੱਥ ਆਕੜੇ ਆਕੜੇ ਹੁੰਦੇ ਹੈਗੇ, ਬਹੁਤ ਹੱਥਾਂ ਦੇ ਵਿੱਚ ਬਹੁਤੀ ਫਲੈਕਸੀਬਿਲਿਟੀ ਨਹੀਂ ਹੁੰਦੀ ਹੈਗੀ।
ਹੂੰ।
ਦੋ ਚੀਜ਼ਾਂ ਇਹ ਸਾਈਨਸ ਨੇ।
ਜੀ।
ਤਾਂ ਤੁਹਾਨੂੰ ਚਾਹੀਦਾ, ਵੈਸੇ ਵੀ ਆਪਾਂ ਨੂੰ ਕੈਨੇਡਾ 'ਚ ਰਹਿੰਦੇ ਹਾਂ, ਅਮਰੀਕਾ 'ਚ ਰਹਿੰਦੇ ਹਾਂ, ਸਾਨੂੰ ਚਾਹੀਦਾ ਵੀ ਸਾਲ 'ਚ ਇੱਕ ਵਾਰੀ ਆਪਣਾ Liver ਕਿਡਨੀ ਵੈਸੇ ਚੈੱਕਅਪ ਕਰਾ ਲੈਣਾ ਚਾਹੀਦਾ।
ਹੂੰ।
ਜੇ ਸਾਨੂੰ ਪਤਾ ਅਸੀਂ ਦਾਰੂ ਸ਼ਾਰੂ ਪੀਂਦੇ ਹਾਂ ਜਾਂ ਸਾਡੇ ਵੇ ਆਫ ਲਾਈਫ ਸਾਡੀ ਐਸੀ ਹੈ, ਐਕਸਰਸਾਈਜ਼ ਨਹੀਂ ਬਹੁਤੀ ਕਰਦੇ, we should go for blood work at least once a year.
ਹੂੰ। ਜੀ ਜੀ।
ਜੀ
ਤੇ ਡਾਕਟਰ ਸਾਹਿਬ, ਕਾਫੀ ਲੋਕਾਂ ਨੂੰ ਜਦੋਂ ਫੈਟੀ Liver ਦੀ ਪ੍ਰੋਬਲਮ ਸਾਹਮਣੇ ਆਉਂਦੀ ਹੈ, ਜਦੋਂ ਟੈਸਟ ਕਰਵਾਉਂਦੇ ਨੇ ਤਾਂ ਉਹਨਾਂ ਨੂੰ ਕਾਰਨ ਨਹੀਂ ਪਤਾ ਲੱਗਦਾ। ਉਹ ਅਕਸਰ ਕਹਿੰਦੇ ਨੇ ਕਿ ਅਸੀਂ ਤਾਂ ਫੈਟ ਖਾਂਦੇ ਹੀ ਨਹੀਂ, ਨਾ ਅਸੀਂ ਬਟਰ ਵਗੈਰਾ ਘਿਓ ਦਾ ਸੇਵਨ ਬਹੁਤ ਘੱਟ ਕਰਦੇ ਹਾਂ। ਤਾਂ ਫੈਟੀ Liver ਹੋਣ ਦਾ ਮੇਨ ਕਾਰਨ ਕੀ ਹੈ ਕਿ ਜੇ ਮੈਡੀਸਿਨਸ ਜ਼ਿਆਦਾ ਲੈਂਦੇ ਨੇ ਤਾਂ ਉਹਦੇ ਨਾਲ ਵੀ ਫੈਟੀ Liver ਹੋ ਸਕਦਾ ਹੈ?
ਦੇਖੋ, ਜਿਵੇਂ ਦੱਸ ਕੇ ਹਟਿਆ ਮੈਂ ਕਿ ਕੋਈ ਵੀ ਜਿਹੜੀ ਪ੍ਰੋਬਲਮ ਹੈਗੀ ਹੈ ਉਹਦਾ ਰੂਟ ਕਾਜ਼ ਕੋਈ ਤਾਂ ਕੋਈ ਹੈਗਾ ਨਾ ਉਹਦਾ।
ਹੂੰ।
ਹੁਣ ਫੈਟੀ Liver ਹੋਣ ਦਾ ਮਤਲਬ ਇਹ ਹੈ ਕਿ ਤੁਸੀਂ ਬੇਸ਼ੱਕ ਉਹ ਕਹਿਣ ਨੂੰ ਹੈ ਕਿ ਮੈਂ ਫੈਟ ਨਹੀਂ ਬਹੁਤਾ ਖਾਂਦਾ, ਪਰ ਅਗਰ ਆਪਣੀ ਡਾਈਟ ਚੈੱਕ ਕਰਨ ਹੋ, ਆਪਣੀ ਧਿਆਨ ਨਾਲ ਦੇਖਣ, ਤੇ ਕੋਈ ਚੀਜ਼ਾਂ ਚ ਗਲਤ ਮਲਤ ਚ ਵੀ ਹੁੰਦੀ ਹੈ।
ਹੂੰ। ਜੀ।
ਜੇ ਹੁਣ ਆਪਾਂ ਲੋਕ ਪੰਜਾਬੀ ਲੋਕ ਅਸੀਂ ਦੁੱਧ ਬੜਾ ਪੀਂਦੇ ਹਾਂ, ਦੁੱਧ ਦੀ ਬਣੀ ਵਸਤੂ ਆਪਾਂ ਬਹੁਤ ਖਾਂਦੇ ਹਾਂ, ਉਹ 'ਚ ਵੀ ਫੈਟ ਹੁੰਦਾ ਹੀ ਹੈ।
ਹੂੰ। ਜੀ।
ਦੁੱਧ ਨੂੰ ਪ੍ਰੋਸੈਸ ਕਰਨ ਨੂੰ ਟਾਈਮ ਲੱਗਦਾ ਹੈ। ਫਿਰ ਅਸੀਂ ਲੋਕ ਜਿਹੜਾ ਹੈਗਾ ਨਮਕ ਦਾ ਸੇਵਨ ਅਸੀਂ ਲੋਕ ਕਾਫੀ ਠੋਕ ਕੇ ਕਰਦੇ ਹਾਂ।
ਹੂੰ। ਜੀ।
ਆਮ ਮਸਾਲੇ ਅਸੀਂ ਬਹੁਤ ਖਾਂਦੇ ਹੈਗੇ ਆ, ਮਸਾਲਿਆਂ 'ਚ ਕਈਆਂ 'ਚ ਜਿਹੜਾ ਹੈਗਾ ਮਿਲਾਵਟ ਵੀ ਹੁੰਦੀ ਹੈ।
ਹੂੰ। ਹੂੰ।
ਕਈ ਲੋਕ ਬਹੁਤ ਜ਼ਿਆਦਾ, ਫਿਰ ਸਾਡੇ ਘਰਾਂ 'ਚ ਵੀ ਆਪਾਂ ਦੇਖਦੇ ਹਾਂ, ਪੰਜਾਬੀਆਂ ਦੇ ਘਰਾਂ 'ਚ ਆਪਾਂ ਦੇਖੀਦਾ ਕਿ ਹਰ ਗੱਲ ਤੇ ਪੇਨ ਕਿਲਰ ਖਾ ਲੈਣੀ ਆਪਾਂ, ਚਲੋ ਚੱਲ ਪੇਨ ਖਾ ਲਓ, ਟਾਇਲਨੋਲ ਖਾ ਲਓ, ਫਲਾਣੀ ਖਾ ਲਓ, ਠੀਕ ਹੈ ਨਾ।
ਹੂੰ।
ਤੋ ਇਹ ਚੀਜ਼ਾਂ, ਜਾਂ ਫਿਰ ਅਸੀਂ ਲੋਕ, ਮੈਂ ਅਕਸਰ ਦੇਖਦਾ ਮੈਂ ਕਿ ਲੇਡੀਜ਼ ਦੀ ਜੇ ਗੱਲ ਕਰਾਂ, ਹਰ ਗੱਲ ਤੇ ਦਵਾਈ ਖਾ ਲੈਣੀ, ਮੈਨੂੰ ਨਹੀਂ ਜ਼ੁਕਾਮ ਹੈ ਤਾਂ ਵੀ ਦਵਾਈ ਖਾ ਲਓ, ਮਤਲਬ ਇੱਕ ਰੂਟੀਨ ਹੈ ਸਾਡੇ ਘਰਾਂ 'ਚ, ਚਲੋ ਆਹ ਪੱਤੇ ਪਏ ਹੁੰਦੇ ਘਰਾਂ 'ਚ ਦਵਾਈਆਂ ਦੇ।
ਹੂੰ। ਜੀ। ਹੂੰ।
ਤੋ ਇਹ ਜਿਹੜਾ ਰੁਝਾਨ ਹੈ ਵੀ ਥੋੜਾ ਵੇਟ ਨਹੀਂ ਕਰਨੀ, ਫਟਾਫਟ ਉਹਦਾ ਝਟਪਟ ਇਲਾਜ ਲੱਭਣਾ, ਤੇ ਉਹਦੇ ਨਾਲ ਇੱਕ ਪ੍ਰੋਬਲਮ ਆਉਂਦੀ ਹੈ।
ਹੂੰ।
ਤੇ ਅੱਜ ਕੱਲ੍ਹ ਕੋਕਾ ਕੋਲਾ ਦਾ ਬੜਾ ਕੰਮ ਚੱਲਿਆ ਹੋਇਆ, ਲੋਕੀ ਪੀਂਦੇ ਬਹੁਤ ਹੈ।
ਹੂੰ।
ਫਿਰ ਦਾਰੂ ਤੋਂ ਇਲਾਵਾ ਦੀ ਗੱਲ ਕਰ ਰਿਹਾ, ਦਾਰੂ ਤਾਂ ਖੈਰ ਹੈ ਹੀ ਹੈ, ਉਹ ਬਾਕੀ ਚੀਜ਼ਾਂ ਨਾਲ ਵੀ ਫਰਕ ਪੈਂਦਾ ਜੀ।
ਜੀ।
ਜੀ, ਤੇ ਨਾਲੇ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਫੈਟੀ Liver ਦੀ, Liver ਸਿਰੋਸਿਸ ਦੀ, ਇਸ ਤੋਂ ਇਲਾਵਾ Liver ਦੀ ਕੋਈ ਹੋਰ ਬਿਮਾਰੀ ਹੁੰਦੀ ਹੈ, ਜਿਵੇਂ S G O T, S G P T ਵਧਨੇ, ਇਸ ਦੇ ਬਾਰੇ ਕੋਈ ਹੋਰ ਗੱਲ ਕਰਨੀ ਚਾਹੋਗੇ?
ਦੇਖੋ, ਕੀ ਹੁੰਦਾ ਹੈ ਕਿ ਜਿਹੜਾ ਜਦੋਂ ਵੀ ਤੁਹਾਡੇ ਐਂਜ਼ਾਈਮਸ ਵਧਣੇ Liver ਦੇ, ਉਹਦੇ ਪਿੱਛੇ ਮੂਲ ਕਾਰਨ ਤੇ ਇਹੀ ਹੁੰਦੇ ਆ। ਠੀਕ ਹੈ। ਹਾਂ, ਇੱਕ ਕਾਰਨ ਬੜਾ ਵੱਡਾ ਸਟ੍ਰੈਸ ਦਾ ਫੈਕਟਰ ਹੈ। ਹੁਣ ਸਟ੍ਰੈਸ ਲੋਕ ਮੰਨਦੇ ਨਹੀਂ ਜੀ ਸਟ੍ਰੈਸ ਨਾਲ ਕੀ ਹੋ ਜਾਊਗਾ। ਸਟ੍ਰੈਸ ਨਾਲ ਬਹੁਤ ਜ਼ਿਆਦਾ ਅਸਰ ਪੈਂਦਾ ਸਾਡੇ ਸਾਡੇ ਗੱਟ ਤੇ, ਸਾਡੇ ਡਾਈਜੈਸ਼ਨ ਤੇ। ਹੁਣ ਅਕਸਰ ਮੇਰੇ ਕੋਲ ਲੋਕ ਆਉਂਦੇ ਜੀ, ਮੇਰਾ ਜੀ ਗੋਲ ਬਲੈਡਰ 'ਚ ਸਟੋਨ ਹੈ। ਹੁਣ ਗੋਲ ਬਲੈਡਰ ਕੀ ਹੈ? Gall bladder is a part of liver, ਉਹਦਾ ਐਕਸਟੈਂਡਡ ਪਾਰਟ ਹੈ Liver ਦਾ, ਠੀਕ ਹੈ ਨਾ? ਜਿਹੜੀ ਵੀ ਸਫਾਈ Liver ਕਰਦਾ ਹੈ, ਉਹਦਾ ਕਚਰਾ ਮਚਰਾ ਜੋ ਵੀ ਉਹ ਗੋਲ ਬਲੈਡਰ 'ਚ ਪਾ ਦਿੰਦਾ ਆਪਣਾ, ਠੀਕ ਹੈ? ਤੇ ਗੋਲ ਬਲੈਡਰ ਨੂੰ ਕਨਵਰਟ ਕਰ ਦਿੰਦਾ ਬਾਈਲ 'ਚ, ਤੇ ਬਾਈਲ ਸਾਡੇ ਪੇਟ 'ਚ ਜਾਂਦੀ, ਉਹਨੂੰ ਉਹ ਡਾਈਜੈਸ਼ਨ 'ਚ ਕੰਮ ਆਉਂਦੀ, ਖਾਸ ਤੌਰ ਤੇ ਫੈਟ ਦੇ ਡਾਈਜੈਸ਼ਨ 'ਚ, ਠੀਕ ਹੈ? ਹੁਣ ਗੋਲ ਬਲੈਡਰ 'ਚ ਸਟੋਨ ਬਣ ਗਏ। ਸਟੋਨ ਕਿਉਂ ਬਣੇ? ਕਿਉਂਕਿ ਜਿੰਨਾ ਵੀ ਬਲੱਡ ਸਾਫ਼ ਕੀਤਾ, ਉਹ ਜਿਹੜਾ ਕੋਲੇਸਟ੍ਰੋਲ ਹੁੰਦੇ ਆ, ਐਕਸਟਰਾ ਐਕਸਟਰਾ ਕੋਲੇਸਟ੍ਰੋਲ, ਉਹ ਚਲ ਗਏ ਗੋਲ ਬਲੈਡਰ 'ਚ। ਹੁਣ ਕੋਲੇਸਟ੍ਰੋਲ ਆਪਸ ਵਿੱਚ ਜੁੜ ਜੁੜ ਕੇ ਜੁੜ ਜੁੜ ਕੇ ਆਪਸ 'ਚ ਉਹ ਸਟੋਨ ਦੀ ਰੂਪ ਲੈ ਲਿਆ। ਹੁੰਦੇ ਸਟੋਨ ਨਹੀਂ ਹੁੰਦੇ, ਉਹ ਐਵੇਂ ਬੜੇ ਸਪੰਚੀ ਜਿਹੇ ਹੁੰਦੇ ਆ, ਉਹ ਹਰੇ ਰੰਗ ਦੇ ਬਣ ਜਾਂਦੇ ਗਿਆ। ਪਰ ਜੋ ਐਕਸੈਸਿਵ ਹੋ ਜਾਣ ਤਾਂ ਪੇਨ ਕਰਦੇ ਆ ਬਹੁਤ ਜ਼ਿਆਦਾ ਪੇਨ ਉਹਨਾਂ ਹੁੰਦੀ ਹੈਗੀ ਆ ਇੱਥੇ ਇਸ ਜਗ੍ਹਾ ਤੇ, ਪੇਟ 'ਚ, ਥੱਲੇ ਇੱਧਰ ਬਹੁਤ ਬਹੁਤ ਪੇਨ ਹੁੰਦੀ ਹੈ।
ਜੀ।
ਤਾਂ ਉਸ ਪੇਨ ਕਰਕੇ ਕੀ ਕਰੀਦਾ ਆਪਾਂ? ਭੱਜ ਕੇ ਜਾਈਦਾ, ਗੋਲ ਬਲੈਡਰ ਕਢਾ ਦਿਓ ਆਪਣਾ, ਠੀਕ ਹੈ ਨਾ? ਤੇ ਗੋਲ ਬਲੈਡਰ ਕੱਢ ਕੇ ਬੰਨੇ ਮਾਰ ਦਿਓ। ਉਹਨਾਂ ਕੀ ਹੁੰਦਾ, ਸਾਡੀ ਸਾਡਾ ਡਾਈਜੈਸ਼ਨ ਉਲਟਾ ਹੋਰ ਵੀਕ ਹੋ ਜਾਂਦਾ, ਉਹ ਹੋਰ ਵੀਕ ਹੋ ਗਿਆ। ਤੋ ਕਹਿਣ ਦਾ ਭਾਵ ਹੈ ਕਿ ਅਸੀਂ ਗੋਲ ਬਲੈਡਰ ਨੂੰ ਬਚਾ ਸਕਦੇ ਹਾਂ। ਅਸੀਂ ਕੋਰਸਿਸ ਕਰਾਉਂਦੇ ਇੱਥੇ ਕਿ ਸਾਡੇ ਕੋਲ ਕੋਰਸ ਨਾਲ ਪਹਿਲੀ ਗੱਲ ਤਾਂ ਗੋਲ ਬਲੈਡਰ ਦੀ ਪੇਨ ਨਹੀਂ ਹੋਊਗੀ, ਗੋਲ ਬਲੈਡਰ ਨੂੰ ਸਫਾਈ ਕੀਤੀ ਜਾ ਸਕਦੀ ਹੈ। There are so many things we can do that. ਤੋ ਝਟਪਟ ਜਾ ਕੇ ਇਦਾਂ ਗੋਲ ਬਲੈਡਰ ਨੂੰ ਕਢਾਉਣ ਵਾਲੇ ਪਾਸੇ ਨਾ ਜਾਓ। ਇਦਾਂ ਦਾ ਹੈ, ਦੇਖੋ ਤੁਸੀਂ, ਅਸੀਂ ਬਿਮਾਰੀ ਦੀ ਗੱਲ ਕਰਦੇ ਹਾਂ, ਮੇਰੇ ਕੋਲ ਪੇਸ਼ੈਂਟ ਆਉਂਦੇ ਜਿਹੜੇ ਕਹਿੰਦੇ Liver ਨੂੰ ਅਸੀਂ ਚੇਂਜ, ਟ੍ਰਾਂਸਪਲਾਂਟ ਤੱਕ ਦੀ ਨੌਬਤ ਲੋਕਾਂ ਦੀ ਆ ਜਾਂਦੀ ਹੈ।
ਹੂੰ
ਜਿਹੜੇ ਲੋਕ ਡਾਇਬੀਟਿਕ ਬਹੁਤ ਜ਼ਿਆਦਾ ਨੇ, ਉਹਨਾਂ ਦਾ ਆਪਰੇਸ਼ਨ ਨਹੀਂ ਕਰ ਸਕਦੇ, ਉਹ ਕਰਨਗੇ ਫਿਰ। ਤੋ ਸਾਨੂੰ ਚਾਹੀਦਾ ਕਿ ਅਸੀਂ ਆਯੁਰਵੇਦ ਦੀ ਹੈਲਪ ਨਾਲ ਇਹਨੂੰ ਅੱਗੇ ਚੱਲ ਕੇ ਇਹਦੀ ਗੱਲ ਕਰਦੇ ਹਾਂ, ਕਿੱਦਾਂ ਸੇਵ ਕਰੀਏ ਇਹਨੂੰ ਜੀ।
ਜੀ ਬਿਲਕੁਲ। ਤੇ Liver ਨੂੰ ਡਾਕਟਰ ਸਾਹਿਬ ਆਯੁਰਵੈਦਿਕ ਢੰਗ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਠੀਕ ਕੀਤਾ ਜਾ ਸਕਦਾ ਆ? ਕਿ ਇਕੱਲੀਆਂ ਦਵਾਈਆਂ ਹੀ ਲੈਣੀਆਂ ਪੈਂਦੀਆਂ ਨੇ ਜਾਂ ਫਿਰ ਡਾਈਟ ਸਹੀ ਕਰਨ ਦੇ ਨਾਲ ਵੀ Liver ਨੂੰ ਲੋਕੀ ਘਰ ਬੈਠੇ ਹੀ ਠੀਕ ਕਰ ਸਕਦੇ ਨੇ?
ਦੇਖੋ, ਇਹ ਡਿਪੈਂਡ ਕਰਦਾ ਉਹਦੀ ਸਟੇਜ ਕਿਹੜੀ ਹੈ।
ਹੂੰ
ਦੇਖੋ ਨਾ, ਅਗਰ ਤਾਂ ਇਨੀਸ਼ੀਅਲ ਸਟੇਜ ਤੇ ਹੈ ਕਿ ਹੁਣ ਸ਼ੁਰੂਆਤ ਹੋਇਆ, ਫੈਟੀ Liver ਹੈਗਾ, ਤਾਂ ਹੀ ਮੈਂ ਦੇਖਦਾ ਨਾ ਕਈ ਵਾਰੀ ਲੋਕੀ ਕਰਦੇ ਫੈਟੀ Liver ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਆਪੇ ਠੀਕ ਹੋ ਜਾਊ। ਡਾਕਟਰ ਵੀ ਤੇ ਕਹਿੰਦੇ ਆ ਵੇਟ ਕਰੋ। ਮੈਜੋਰਿਟੀ ਕੇਸ Liver cirrhosis ਦੇ ਹੁੰਦੇ ਫੈਟੀ ਤੋਂ ਸ਼ੁਰੂ ਹੁੰਦੇ ਆ।
ਜੀ।
ਤੇ ਤੁਸੀਂ ਵੇਟ ਕਾਹਲੀ ਕਰਨੀ ਹੈ? You should not wait. ਆਪਾਂ ਕਾਹਦੀ ਵੇਟ ਕਰਨੀ ਹੈ? ਬੜਾ ਹੀ ਸਿੰਪਲ ਜਿਹਾ ਤਿੰਨ ਮੰਥ ਦਾ ਕੋਰਸ ਅਸੀਂ ਕਰਾਉਂਦੇ ਆ ਫੈਟੀ Liver ਦਾ, ਯਾਨੀ ਕਿ ਤਿੰਨ ਮਹੀਨੇ ਦੇ ਵਿੱਚ Liver ਫੈਟੀ Liver ਤੁਹਾਡਾ ਠੀਕ ਹੋ ਸਕਦਾ। ਤੁਸੀਂ ਚੈੱਕਅਪ ਕਰਾ ਸਕਦੇ ਹੋ ਬਾਅਦ ਚ ਆਪਣਾ ਜਾ ਕੇ।
ਹੂੰ
ਤੁਹਾਨੂੰ ਕੋਈ ਲੋੜ ਨਹੀਂ ਕਿ ਤੁਸੀਂ ਤੁਸੀਂ ਆਪਣਾ ਆਰਾਮ ਨਾਲ ਜਾ ਕੇ ਚੈੱਕਅਪ ਕਰਾਓ, you will see ਤੁਹਾਡਾ ਫੈਟੀ Liver ਠੀਕ ਹੋ ਗਿਆ। ਹੁਣ ਇਹਦੇ ਚ ਕੀ ਹੈ ਕਿ ਤੁਸੀਂ ਕਹਿੰਦੇ ਵੀ ਦਵਾਈ ਖਾਣੀ ਜ਼ਰੂਰੀ ਹੈ, ਨਹੀਂ, ਜ਼ਰੂਰੀ ਨਹੀਂ। ਤੁਸੀਂ ਦਵਾਈ ਤੋਂ ਬਿਨਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਹਰੀਆਂ ਸਬਜ਼ੀਆਂ ਜ਼ਿਆਦਾ ਖਾਓ, ਤੁਸੀਂ ਕੋਸ਼ਿਸ਼ ਕਰੋ ਕਿ ਸ਼ਰਾਬ ਦੀ ਵਰਤੋਂ ਨਾ ਕਰੋ, ਦ- ਦਵਾਈਆਂ ਨਾ ਖਾਓ।
ਹੂੰ।
ਪਰ ਕਈਆਂ ਲੋਕਾਂ ਤੋਂ ਬੜਾ ਗੁਜ਼ਾਰਾ ਹੈ ਨਹੀਂ, ਉਹਨੂੰ ਖਾਣੀ ਪੈਣੀ ਹੈ। ਉੱਥੇ ਆਪਾਂ ਕੀ ਕਰਾਂਗੇ?
ਜੀ।
ਨੈਚੁਰਲ ਤਰੀਕੇ ਨਾਲ ਆਪਾਂ ਤਾਂ ਹੀ ਠੀਕ ਕਰਾਂਗੇ ਨਾ ਜੇ ਆਪਾਂ ਨੂੰ ਆਪਾਂ ਬਿਲਕੁਲ ਉਹ ਖਾਣਾ ਪੀਣਾ ਬੰਦ ਕਰ ਦਈਏ ਆਪਣਾ।
ਜੀ।
ਪਰ ਉਹ ਹੋ ਨਹੀਂ ਸਕਦਾ। ਹੁਣ ਹਰੀ ਸਬਜ਼ੀਆਂ 'ਚ ਕਿੰਨਾ ਫਰਟੀਲਾਈਜ਼ਰ ਹੈਗਾ, ਤੁਸੀਂ ਕੀ ਕਰੋਗੇ? ਸੋ ਬਹੁਤ ਜ਼ਰੂਰੀ ਹੈ ਕਿ ਕੋਰਸ ਕਰ ਲਿਆ ਜਾਵੇ। ਅਸੀਂ ਤਿੰਨ ਮੰਥ ਦਾ ਕੋਰਸ ਕਰਾਉਂਦੇ ਹਾਂ।
ਹਾਂਜੀ।
ਫੈਟੀ Liver ਬਿਲਕੁਲ ਤੁਸੀਂ ਦੇਖ ਲਓਗੇ, ਅਗਰ ਤੁਹਾਡੀ ਉਮਰ ਪੰਜਾਹ ਤੋਂ ਥੱਲੇ ਹੈ, ਪੰਤਾਲੀ ਤੋਂ ਥੱਲੇ ਹੈ, ਤਾਂ ਬਿਲਕੁਲ, ਜਾਂ ਇੱਕ ਅੱਧਾ ਦੋ ਮਹੀਨੇ ਹੋਰ ਲੱਗ ਸਕਦੇ ਹੈਗੇ।
ਹੂੰ।
ਤੇ ਜੇ ਜ਼ਿਆਦਾ ਸਮੱਸਿਆ ਹੈ ਤੇ then of course you have to go for, ਜਿੱਦਾਂ ਹੁਣ ਮੇਰੇ ਕੋਲ ਪੇਸ਼ੈਂਟ ਇੱਕ ਆ ਗਿਆ ਪਿੱਛੇ, ਉਹਨਾਂ ਦਾ ਨਾ ਡਕਟ 'ਚ ਉਹ ਰੁਕਾਵਟ ਆ ਗਈ ਹੈ Liver ਦੇ, ਤੇ Liver ਉਹਦੇ ਕਰਕੇ ਬਹੁਤ ਜ਼ਿਆਦਾ ਉਹਨਾਂ ਦਾ ਕੰਪਰੋਮਾਈਜ਼ ਹੋ ਰਿਹਾ।
ਜੀ।
ਤਾਂ ਅਸੀਂ ਉਹਨਾਂ ਨੂੰ ਦਵਾਈ ਦੇ ਨਾਲ ਨਾਲ ਉਹਦੀ ਡਕਟ ਵੀ ਕਲੀਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿਸੇ ਡਕਟ ਕਲੀਨ ਹੋ ਜਾਵੇ ਸਾਡੀ।
ਹੂੰ। ਹੂੰ।
ਪਰ ਉਹਨੂੰ ਕਾਫੀ ਕਿੰਨਾ ਆਰਾਮ ਹੈਗਾ। ਇਦਾਂ ਦੇ ਕੇਸ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਕੇਸ ਸਾਡੇ ਕੋਲ Liver 'ਚ ਕਈ ਤਰ੍ਹਾਂ ਦੇ ਕੇਸ ਸਾਡੇ ਕੋਲ ਆਉਂਦੇ ਹੈਗੇ ਆ। ਫੈਟੀ Liver ਤਾਂ ਬੜਾ ਆਮ ਜਿਹਾ ਨਾ।
ਜੀ।
ਹੁਣ Liver cirrhosis ਹੈਗਾ ਆ, ਉਹਦੇ 'ਚ ਜਿਹੜਾ ਹੈਗਾ ਕਿ Liver ਪੇਸ਼ੈਂਟ ਨੂੰ ਇੱਥੇ ਕੀ ਕਰਦੇ ਡਾਕਟਰ ਕਿ ਉਹ ਦਵਾਈਆਂ ਸਟਰੋਂਗ ਦਿੰਦੇ ਆ ਤੇ ਉਹਨੂੰ ਸਟੀਰੋਇਡ ਦਿੱਤੇ ਜਾਂਦੇ ਆ।
ਹੂੰ। ਹੂੰ।
ਪਰ ਸਟੀਰੋਇਡ ਨਾਲ ਉਲਟਾ ਸਗੋਂ ਹੋਰ ਨੁਕਸਾਨ ਹੁੰਦਾ। ਤੇ Liver ਨੂੰ ਅਸੀਂ ਰਿਵਾਈਵ ਕਰ ਸਕਦੇ ਹਾਂ। ਅਸੀਂ ਨਾਲ ਦਵਾਈ ਦੇ ਨਾਲ ਥੈਰੇਪੀਜ਼ ਦਿੰਦੇ ਆ ਵੀ Liver ਦੇ ਉੱਪਰ ਠੰਡੇ ਪਾਣੀ ਦੀ ਪੱਟੀ ਰੱਖਿਆ ਕਰੋ।
ਜੀ।
ਇਹ ਨਹੀਂ ਕਿ ਬਰਫ਼ ਪਾ ਕੇ ਰੱਖ ਲਓ।
ਹੂੰ।
ਠੰਡੇ ਪਾਣੀ ਦੀ ਪੱਟੀ ਨਾਲ ਬਹੁਤ ਜਲਦੀ Liver ਨੂੰ ਰਿਲੀਫ ਮਿਲਦਾ ਆ, ਕਿਉਂਕਿ Liver ਸੀ ਇਹਨੂੰ ਪਿੱਤ ਦੋਸ਼ ਮਿਲਦੇ ਨੇ, ਕਹਿੰਦੇ ਆ ਕਿ ਪਿੱਤ ਪਿੱਤ ਵਰ ਗਰਮੀ ਪੈ ਗਈ ਅੰਦਰ।
ਹੂੰ।
ਤਾਂ ਉਹਦੇ ਨਾਲ ਅਸੀਂ ਡਾਈਟ ਚੇਂਜ ਕਰਦੇ ਹਾਂ ਵੀ ਭਾਈ ਆਹ ਡਾਈਟ ਕਰੋ, ਆਹ ਜੂਸਿੰਗ ਕਰਨੀ ਹੈ, ਜੂਸ ਕਿੱਦਾਂ ਪੀਣੇ ਆ, ਕਿਉਂਕਿ ਜਦੋਂ Liver cirrhosis ਹੁੰਦਾ ਗੈਸ ਬੜੀ ਬਣਦੀ ਪੇਟ 'ਚ, ਤੇ ਜੂਸ ਬਣਨਾ ਗੈਸ ਬਣਨ ਲੱਗ ਪੈਂਦੀ।
ਜੀ।
ਅਸੀਂ ਤਾਂ ਅਸੀਂ ਗਾਈਡ ਕਰਦੇ ਬਾਈ ਕਿਹੜਾ ਜੂਸ ਪੀਣਾ ਚਾਹੀਦਾ,
ਹੂੰ।
ਨਮਕ ਬਹੁਤ ਨਹੀਂ ਖਾਣਾ, ਮਿੱਠਾ ਘੱਟ ਖਾਣਾ। ਤੋਂ ਇੱਕ ਪੂਰਾ ਪ੍ਰੋਟੋਕਾਲ ਹੁੰਦਾ ਆ, ਨਾਲ ਦਵਾਈ ਦਿੰਦੇ। ਬਿਨਾਂ ਦਵਾਈਆਂ ਤੋਂ Liver cirrhosis ਦਾ ਤੁਸੀਂ ਕਾਮਯਾਬ ਹੋ ਹੀ ਨਹੀਂ ਸਕਦੇ।
ਜੀ।
ਉੱਦਾਂ ਭਾਵੇਂ ਦੇ ਵਿੱਚ ਹੋ ਜਾਓ, ਫੈਟੀ Liver ਚ ਹੋ ਸਕਦਾ ਤੁਸੀਂ ਬੜਾ ਟਾਈਮ ਟਾਈਮ ਲੱਗਦਾ, ਪਰ Liver cirrhosis ਜੋ ਡਿਜ਼ੀਜ਼ ਸਰੋਸਿਸ ਦਾ ਹੈ ਜਾਂ ਆਪਣਾ ਗੋਲ ਬਲੈਡਰ ਡਿਜ਼ੀਜ਼ ਹੈ, you have to have take care of medicine with, along, along with the other therapeutic uh, therapies.
ਹੂੰ। ਜੀ ਡਾਕਟਰ ਸਾਹਿਬ, ਇਹਨਾਂ ਦੀ ਗੱਲ ਕਰੀਏ, ਵੋਮਿਟਿੰਗਸ ਜੇ ਆਉਂਦੀਆਂ ਨੇ ਤਾਂ ਉਹ ਵੀ Liver ਜੇ ਬਿਮਾਰ ਹੁੰਦਾ ਹੈ, ਉਹਦੇ ਸਿੰਪਟਮ ਸ਼ੁਰੂ ਹੁੰਦੇ ਨੇ ਤਾਂ ਵੋਮਿਟਿੰਗਸ ਵੀ ਆਉਂਦੀਆਂ ਨੇ। ਸਰ, ਪਹਿਲਾਂ ਕਾਲ ਲੈਂਦੇ ਹਾਂ ਇਸ ਪਹਿਲਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਅਸੀਂ ਡਾਕਟਰ ਸਾਹਿਬ ਨੂੰ ਪੁੱਛਣਾ ਸੀ, ਜਿਹੜੀ ਗਾਲ ਬਲੈਡਰ ਦੇ ਵਿੱਚ ਪੱਥਰੀ ਹੁੰਦੀ ਆ, ਉਹ ਕਿੰਨੇ ਸਾਈਜ਼ ਦੀ ਹੋਵੇ ਜੇ ਨਿਕਲ ਸਕਦੀ ਆ ਇਹਨਾਂ ਦੀ ਦਵਾਈ ਨਾਲ, ਤੇ ਕਿੰਨਾ ਸਮਾਂ ਲੱਗ ਸਕਦਾ?
ਜੀ ਡਾਕਟਰ ਸਾਹਿਬ, ਤੁਸੀਂ ਕੁਝ ਪੁੱਛਣਾ ਹੋਰ?
ਨਹੀਂ, ਬਸ ਠੀਕ ਹੈ ਜੀ ਗੱਲ।
ਹਾਂਜੀ, ਨਹੀਂ ਬਸ ਅਸੀਂ ਮੈਂ ਸਰੀ ਤੋਂ ਬੋਲਦਾ।
ਠੀਕ ਹੈ ਜੀ। ਤੁਸੀਂ ਟੀਵੀ ਤੇ ਆਨਸਰ ਸੁਣ ਸਕਦੇ ਹੋ ਜੀ।
ਹਾਂਜੀ, ਹਾਂਜੀ, ਮੈਂ ਦੱਸਦਾ।
ਧੰਨਵਾਦ ਕਾਲ ਕਰਨ ਦੇ ਲਈ।
ਹਾਂਜੀ, ਠੀਕ ਹੈ, ਠੀਕ। ਅੱਜ ਕਿੰਨਾ ਸਮਾਂ ਲੱਗੂਗਾ ਤੇ ਤੇ ਉਹਦੀ ਮਤਲਬ ਜਿਹੜਾ ਹੈਗਾ ਵੀ ਕਿੰਨੇ ਦੇ ਹੋਏ ਨਿਕਲ ਸਕਦੀ?
ਠੀਕ ਹੈ ਜੀ। ਜੀ। ਹਾਂਜੀ ਡਾਕਟਰ ਸਾਹਿਬ।
ਦੇਖੋ, ਇਦਾਂ ਹੈ, ਇਹਨਾਂ ਦਾ ਕੁਐਸਚਨ ਵੀ ਗੋਲ ਬਲੈਡਰ ਦੀ ਪੱਥਰੀ ਹੈ, ਕਿੰਨੇ ਸਾਈਜ਼ ਦੀ ਹੋਵੇ ਤੇ ਕਿੰਨੀ ਨਿਕਲ। ਇਹ ਚ ਪੱਥਰੀਆਂ ਹੁੰਦੀਆਂ, ਪੱਥਰੀ ਨਹੀਂ, ਪੱਥਰੀਆਂ ਹੁੰਦੀਆਂ ਜਰਮਨ।
ਜੀ।
ਤੇ ਉਹਨੂੰ ਆਪਾਂ ਕੱਢਣਾ ਨਹੀਂ ਇੱਕਦਮ ਹੈ, ਅਸੀਂ ਕੱਢਣ ਵਾਲੇ ਪਾਸੇ ਨਹੀਂ ਜਾਣਾ ਸੀ, ਠੀਕ ਹੈ।
ਅਸੀਂ ਉਹਦੀ ਮੇਨਲੀ ਹੁੰਦਾ ਕੀ ਹੈ, ਪੱਥਰੀਆਂ ਸਭ ਦੇ ਵੱਧ ਘੱਟ ਸਭ ਦੇ ਹੁੰਦੀਆਂ ਹੈਗੀਆਂ, ਮੈਜੋਰਿਟੀ ਸਾਨੂੰ ਉੱਥੇ ਪੇਨ ਨਹੀਂ ਹੋਣੀ ਚਾਹੀਦੀ, ਮੇਨ ਗੱਲ ਇਹ ਹੈ। ਤੋ ਅਸੀਂ ਪੱਥਰੀ ਕੱਢਣ ਵਾਲੇ ਪਾਸੇ ਕਈ ਵਾਰ ਹੁੰਦਾ ਕਿ ਪੱਥਰੀ ਅੱਗੇ ਜਾ ਕੇ ਡਕਟ 'ਚ ਫਸ ਜਾਂਦੀ ਹੈਗੀ ਹੈ, that is a complication ਹੋ ਸਕਦੀ ਹੈ। ਤੋ ਅਸੀਂ ਉਸ ਪਾਸੇ ਜਾਣਾ ਨਹੀਂਗਾ। ਉਹ ਅਸੀਂ ਪਹਿਲਾਂ ਕੀ ਕਰਨਾ, ਦਵਾਈ ਰਾਹੀਂ ਉਹਦੀ ਵੈਸੇ ਜਿਹੜੀ ਪੱਥਰੀ, ਫੋਰ ਐਗਜ਼ਾਮਪਲ ਆਹ ਪੱਥਰੀ ਹੈ ਤੇ ਇਹਦੇ ਆਸ-ਪਾਸ ਏਰੀਆ ਸਾਫ਼ ਕਰ, ਸਲਗਿਸ਼ ਏਰੀਆ ਸਾਫ਼ ਕਰ ਦਿੱਤਾ ਤਾਂ ਕਿ ਉਹ ਪੇਨ ਰੈਕਟੀਫਾਈ ਹੋ ਜਾਏ, ਪੇਨ ਖਤਮ ਹੋ ਜਾਏ ਉੱਤੋਂ, ਠੀਕ ਹੈ ਨਾ? ਯਾਨੀ ਕਿ ਆਸ-ਪਾਸ ਕਚਰਾ ਹੋਰ ਪੱਥਰੀਆਂ 'ਚ ਕਨਵਰਟ ਹੋਣਾ ਹੈ, ਉਹ ਨਿਕਲ ਜਾਵੇ, ਪੱਥਰੀ ਨੂੰ ਨਾ ਛੇੜਿਆ ਜਾਵੇ। ਉਹ ਦਵਾਈ ਨਾਲ ਅਸੀਂ ਕਰ ਸਕਦੇ ਈਜ਼ੀਲੀ। ਉਹਦੇ ਨਾਲ ਹੁੰਦਾ ਕਿ ਉਹਨੂੰ ਪੇਸ਼ੈਂਟ ਨੂੰ ਪੇਨ ਨਹੀਂ ਹੁੰਦੀ ਤੇ ਇਨ ਫਿਊਚਰ ਉਹ ਪ੍ਰਬੰਧ ਕਰ ਦਿੰਦੇ ਆ ਤਾਂ ਕਿ ਇਨ ਫਿਊਚਰ ਪੱਥਰੀਆਂ ਹੋਰ ਨਾ ਬਣਨ, ਠੀਕ ਹੈ ਨਾ? ਆਪਣਾ ਮੇਨ ਤਾਂ ਮਸਲਾ ਸੋਲਵ ਕਰਨਾ, ਕਿਉਂਕਿ ਪੱਥਰੀ ਕਈ ਵਾਰੀ ਅੱਗੇ ਜਾ ਕੇ ਫਸ ਸਕਦੀ ਹੈ। ਤੇ ਜੇ ਬਹੁਤ ਜ਼ਿਆਦਾ ਆ ਤੇ ਫਿਰ ਅਸੀਂ ਆਪਣੀ ਸੁਪਰਵਿਜ਼ਨ ਦੇ ਵਿੱਚ ਇੱਕ ਕੋਰਸ ਕਰਾਉਂਦੇ ਆ, ਥ੍ਰੀ ਟੂ ਫੋਰ ਡੇ ਦਾ ਕੋਰਸ, ਉਹਨਾਂ ਪੱਥਰੀਆਂ ਫਲਸ਼ ਆਊਟ ਹੋ ਜਾਂਦੀਆਂ। ਤੇ ਉਹ ਅਸੀਂ ਪਰ ਆਪਣੀ ਮੌਜੂਦਗੀ 'ਚ ਕਰਾਉਂਦੇ ਆ, ਕਈ ਵਾਰ ਇੱਥੇ ਬੁਲਾ ਕੇ ਕਰਾਈਦਾ, ਕਈ ਵਾਰ ਘਰ ਬੈਠ ਆਪਣੀ, ਪਰ ਸਾਡੀ ਨਿਗਾਹ 'ਚ ਹੁੰਦਾ, ਉਹ ਅਸੀਂ ਪੂਰਾ ਉਹਨਾਂ ਨੂੰ ਗਾਈਡ ਕਰਦੇ ਹੈਗੇ, ਉਹ ਅਸੀਂ ਕਰਵਾ ਸਕਦੇ, ਪਰ ਉਹਦੀ ਲੋੜ ਨਹੀਂ ਹੁੰਦੀ। ਪਹਿਲਾਂ ਸਾਨੂੰ ਚਾਹੀਦਾ ਕਿ ਅਸੀਂ ਪੇਨ ਤੋਂ ਛੁਟਕਾਰਾ ਪਾਈਏ, ਤਾਂ ਇਨ ਫਿਊਚਰ ਉਹ ਪੱਥਰੀਆਂ ਮੇਰੇ ਵੀ ਹੋਣਗੀਆਂ, ਜ਼ਰੂਰ ਵੱਧ ਘੱਟ ਸਭ ਦੇ ਹੁੰਦੀਆਂ, ਤਾਂ ਉਹ 'ਚ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਜੀ। ਜੀ ਨਾਲ ਡਾਕਟਰ ਸਾਹਿਬ, ਮੈਂ ਪੁੱਛ ਰਹੀ ਸੀ, ਜਦੋਂ Liver ਖਰਾਬ ਹੋਣ ਲੱਗਦਾ ਆ ਤਾਂ ਉਦੋਂ ਵੋਮਿਟਿੰਗਸ ਵੀ ਆਉਣੀਆਂ ਸਟਾਰਟ ਹੁੰਦੀਆਂ ਨੇ?
ਜ਼ਰੂਰੀ ਨਹੀਂ ਕਿ Liver ਖਰਾਬ ਹੋ ਗਿਆ ਤਾਂ ਹੀ ਵੋਮਿਟਿੰਗ ਆ। ਵੋਮਿਟਿੰਗ ਦੇ ਕਈ ਰੀਜ਼ਨ ਹੋ ਸਕਦੇ ਹੈਗੇ। ਵੋਮਿਟਿੰਗ ਦੇ ਰੀਜ਼ਨ ਤੁਹਾਡਾ ਇੰਡਾਈਜੈਸ਼ਨ ਹੋ ਸਕਦਾ ਹੈ, ਤੁਹਾਡੇ ਪੇਟ 'ਚ ਕੋਈ ਚੀਜ਼ ਐਲਰਜੀ ਹੋ ਸਕਦੀ ਹੈਗੀ ਆ। ਹਾਂ, ਬੱਚਿਆਂ ਨੂੰ ਅਗਰ ਵੋਮਿਟਿੰਗ ਆ ਰਹੀ ਹੈਗੀ ਹੈ ਜਾਂ ਤੁਹਾਨੂੰ ਦਾਰੂ ਕੋਲ ਇੱਥੇ ਲੋਕੀ ਮਰਕਾਉਂਦੇ ਪੇਸ਼ੈਂਟ ਆਉਂਦੇ ਆ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਗੁਰਜੀਤ ਕਿ ਮੈਂ ਕੀ ਦੱਸਾਂ ਆਪਣੀ ਆਪਣੇ ਲੋਕਾਂ ਦਾ ਹਾਲ ਕੀ ਹੁੰਦਾ, ਇਦਾਂ ਦੁੱਖ ਵੀ ਹੁੰਦਾ ਬੜਾ, ਕਿਉਂਕਿ ਅੱਜ ਸਵੇਰੇ ਪੇਸ਼ੈਂਟ ਮੇਰੇ ਕੋਲ ਹੋ ਗਿਆ, ਮੈਂ ਤਾਂ ਆਪਾਂ ਗੱਲ ਵੀ Liver ਦੀ ਤਾਂ ਹੀ ਕਰਦੇ ਪਏ ਆ ਉਹ ਦਵਾਈ ਲੈ ਜਾਂਦੇ, ਦਾਰੂ ਪੀਂਦੇ ਬੜੀ ਉਹ।
ਹੂੰ ਜੀ। ਓਕੇ।
ਥ੍ਰੀ ਮੰਥ ਦਵਾਈ ਲੈ ਕੇ ਠੀਕ ਹੋ ਜਾਂਦੇ, ਮੁੜ ਕੇ ਫੇਰ ਪੀਣੀ ਸ਼ੁਰੂ ਕਰ ਦਿੰਦੇ ਆ। ਜਦੋਂ ਉਲਟੀਆਂ ਆਉਂਦੀਆਂ ਫੇਰ ਮੇਰੇ ਕੋਲ ਆ ਜਾਂਦੇ ਆ। ਹੁਣ ਉਲਟੀ ਦੀ ਗੱਲ ਤਾਂ ਮੈਨੂੰ ਦੇਖੋ, ਹੁਣ ਇਹ ਜਦੋਂ ਬਿਲਕੁਲ ਤੁਹਾਡੀ ਗੱਲ ਸਹੀ ਹੈ, ਬਿਲਕੁਲ Liver ਜਦੋਂ ਨਹੀਂ ਕੰਮ ਕਰਦਾ, ਪਚਣਾ ਹੀ ਕੁਛ ਨਹੀਂ, ਤਾਂ ਆਪੇ ਉਹਨੇ ਬਾਹਰ ਆਉਣਾ। ਬਾਡੀ ਦਾ ਕੰਮ ਕੀ ਹੈ? ਬਾਡੀ ਦਾ ਕੰਮ ਹੈ ਜਿਹੜੀ ਚੀਜ਼ ਨਹੀਂ ਪਚ ਰਹੀ ਉਹਨੇ ਉਹਨੂੰ ਬਾਹਰ ਸੁੱਟਣਾ, ਉਲਟੀ ਦੀ ਸ਼ਕਲ 'ਚ ਜਾਂ ਉਹਨੂੰ ਆਪਣਾ ਪੋਟੀ ਦੀ ਸ਼ਕਲ 'ਚ, ਫਿਰ ਦਸਤ ਲੱਗ ਜਾਂਦੇ ਆ।
ਜੀ,
ਤੋ ਕਹਿਣ ਦਾ ਭਾਵ ਹੈ ਕਿ ਯੈਸ ਆਫ ਕੋਰਸ, ਪਰ ਉਹ ਪੇਸ਼ੈਂਟ ਨੂੰ ਤਾਂ ਲੱਗ ਜਾਂਦਾ ਪਤਾ ਕਿ ਮੈਨੂੰ ਬਾਰ-ਬਾਰ ਉਲਟੀਆਂ ਆ ਰਹੀਆਂ, ਵੀ ਨਹੀਂ ਪਚ ਰਿਹਾ। ਹੁਣ ਕਈ ਵਾਰ ਲੜਕੀਆਂ ਮੇਰੇ ਕੋਲ ਆਉਂਦੀਆਂ, ਤੁਹਾਨੂੰ ਪਤਾ ਇੱਥੇ ਲੜਕੀਆਂ ਨੂੰ ਪਤਲੇ ਰਹਿਣ ਦਾ ਬੜਾ ਸ਼ੌਂਕ ਹੈ, ਜੋ ਟੀਨੇਜ ਕੁੜੀਆਂ ਹੁੰਦੀਆਂ, they do bulimia.
ਹੂੰ
ਉਹ ਕੀ ਕਰਦੇ ਹੈਗੇ ਆ, ਉਲਟੀ ਕਰ ਦਿੰਦੀਆਂ, ਰੋਟੀ ਖਾ ਕੇ ਉਲਟੀ ਕਰ ਦਿੰਦੀਆਂ ਤਾਂ ਕਿ weight ਨਾ ਵਧੇ।
ਓਕੇ।
ਬਟ ਆਫਟਰ ਸਮ ਟਾਈਮ ਉਹਨਾਂ ਨੂੰ ਉਲਟੀਆਂ ਲਗਾਤਾਰ ਆਉਂਦੀ ਰਹਿੰਦੀਆਂ ਫਿਰ।
ਹੂੰ
ਤੋ ਸੂਰਜ ਦਾ Liver ਦਾ ਕਸੂਰ ਕੋਈ ਨਹੀਂ ਸੀ, ਪਰ Liver ਅਸੀਂ ਉੱਥੇ ਵੀ ਇਹ ਦਵਾਈ ਦੇ ਕੇ ਉਹਨੂੰ ਠੀਕ ਕਰ ਦਈਦਾ ਹੈ।
ਜੀ।
ਉਹਦੇ ਵਿੱਚ ਵੀ ਇਹ ਦਵਾਈ ਕੰਮ ਕਰਦੀ ਹੈਗੀ ਹੈ। ਸੋ ਅਗਰ ਕਿਸੇ ਨੂੰ ਬੁਖਾਰ ਨਹੀਂ, ਬੁਖਾਰ ਚੜ੍ਹਨੋਂ ਨਹੀਂ ਉਤਰਦਾ ਪਿਆ, ਉਹਦੇ ਚ ਵੀ Liver ਦਾ ਆਪਣਾ ਦੋਸ਼ ਹੁੰਦਾ ਹੈ। ਅਸੀਂ ਉਹ ਚ ਬਹੁਤ ਸਾਰੇ ਪੇਸ਼ੈਂਟ ਅਸੀਂ ਠੀਕ ਕਰਦੇ ਹਾਂ, ਖਾਸ ਤੌਰ ਤੇ ਬੱਚਿਆਂ 'ਚ ਬਹੁਤ ਇਹ ਹੁੰਦਾ ਵੀ ਬਾਰ-ਬਾਰ ਬੁਖਾਰ ਚੜ੍ਹਦਾ ਬਾਰ-ਬਾਰ, ਉੱਥੇ ਵੀ ਅਸੀਂ ਆਪਣਾ ਦਵਾਈ ਦੇ ਕੇ ਜਿਹੜਾ ਜਿਹੜਾ Liver ਨੂੰ ਸਹੀ ਕਰਦੇ, ਉਹਨੂੰ ਬੁਖਾਰ ਨਹੀਂ ਹੁੰਦਾ ਮੁੜ ਕੇ, ਉਹਦਾ ਡਿਫੈਂਸ ਸਟਰੋਂਗ ਹੋ ਜਾਂਦਾ, ਕਿਉਂਕਿ Liver ਇੱਕ ਐਸਾ ਆਰਗਨ ਹੈ, ਡਿਫੈਂਸ ਸਟਰੋਂਗ ਕਰਨਾ ਉਹਦਾ ਬਹੁਤ ਕੰਮ, ਔਰ ਡਿਫੈਂਸ ਉਹਦੇ ਕਰਕੇ ਸਾਡਾ ਸਟਰੋਂਗ ਹੁੰਦਾ ਹੈਗਾ। ਤੋ ਕਿਸੇ ਵੀ ਤਰ੍ਹਾਂ ਦੀ ਵੋਮਿਟ ਅਗਰ ਆ ਰਹੀ ਕਿਸੇ ਨੂੰ, ਡੈਫੀਨਿਟਲੀ ਉਹ ਚ Liver ਦਾ ਬਹੁਤ ਵੱਡਾ ਰੋਲ ਹੈਗਾ।
ਜੀ ਡਾਕਟਰ ਸਾਹਿਬ, ਤੁਸੀਂ ਬੱਚਿਆਂ ਦੀ ਗੱਲ ਕਰ ਰਹੇ ਹੋ ਤਾਂ ਪੁੱਛਣਾ ਚਾਹੂੰਗੀ ਕਿ ਕਿੰਨੀ ਕੁ ਉਮਰ ਦੇ ਜਿਹੜੇ ਬੱਚੇ ਨੇ ਤੁਹਾਡੇ ਕੋਲ ਮੋਸਟਲੀ ਆਉਂਦੇ ਨੇ? ਮਤਲਬ ਜਿਹੜੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ ਜ਼ਰੂਰ ਕਿ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖਣ, ਤਾਂ ਤੁਸੀਂ ਏਜ ਦੱਸ ਸਕਦੇ ਹੋ?
ਅਸੀਂ ਤਿੰਨ ਸਾਲ ਤੋਂ ਪਲੱਸ ਬੱਚਾ ਲੈਂਦੇ ਹਾਂ ਜੀ ਆਪਣੇ ਕੋਲ, ਕਿਉਂਕਿ ਤਿੰਨ ਸਾਲ ਦਾ ਬੱਚਾ ਪਲੱਸ ਬੋਲ ਸਕਦਾ, ਅਗਰ ਉਹਨੂੰ ਕੋਈ ਦੁੱਖ ਤਕਲੀਫ ਉਹਦੇ ਆ ਰਹੀ ਹੈ ਤੇ he can describe or she can describe.
ਹੂੰ ਹੂੰ
ਜਦ ਤੱਕ ਤਿੰਨ ਸਾਲ ਦੇ ਹੁੰਦਾ, ਅਸੀਂ ਉਸ ਤੋਂ ਪਹਿਲਾਂ ਬੱਚਾ ਲੈਂਦੇ ਨਹੀਂ ਆਪਣੇ ਕੋਲ। ਪਹਿਲਾਂ ਅਸੀਂ ਲਈਦਾ ਸੀ, ਪਰ ਅਸੀਂ ਹੁਣ ਬੰਦ ਕਰਤਾ ਕਿਉਂਕਿ ਪੇਸ਼ੈਂਟ ਨੂੰ ਕੁਝ ਵਿਚਾਰਾ ਕੋਈ ਦੱਸ ਹੀ ਨਹੀਂ ਸਕਦਾ ਬੱਚਾ ਉਹ, ਤੋਂ ਅਸੀਂ ਤਿੰਨ ਸਾਲ ਤੋਂ ਉੱਪਰਲਾ ਬੱਚਾ ਲੈਂਦੇ ਹਾਂ। ਤਿੰਨ ਸਾਲ ਤੋਂ ਪਹਿਲਾਂ ਤੁਸੀਂ ਆਪਣੇ ਡਾਕਟਰ ਕੋਲ ਜਾਓ। ਵੈਸੇ ਵੀ ਅਸੀਂ ਹਮੇਸ਼ਾ ਕਹਿੰਦੇ ਹਾਂ, ਅਗਰ ਤੁਹਾਨੂੰ ਕੋਈ ਸਮੱਸਿਆ ਆ ਰਹੀ, go to your family doctor first. ਅਗਰ ਤੁਹਾਨੂੰ ਲੱਗ ਰਿਹਾ ਉੱਥੇ ਜਾ ਕੇ ਠੀਕ ਨਹੀਂ ਹੋ ਰਿਹਾ, then you should come to us, ਫਿਰ ਅਸੀਂ ਤੁਹਾਡਾ ਟ੍ਰੀਟਮੈਂਟ ਪੂਰਾ ਕਰਾਂਗੇ।
ਜੀ, ਤੇ ਨਾਲੇ ਡਾਕਟਰ ਸਾਹਿਬ, ਜਿੰਨੇ ਦਰਸ਼ਕ ਦੇਖ ਰਹੇ ਨੇ ਉਹਨਾਂ ਨਾਲ ਇੱਕ ਵਾਰੀ ਆਪਣੇ ਕਲੀਨਿਕ ਦੀਆਂ ਡਿਟੇਲਸ ਜ਼ਰੂਰ ਸਾਂਝੀਆਂ ਕਰ ਦਿਓ।
ਬਿਲਕੁਲ ਜੀ, ਸਾਡਾ ਕਲੀਨਿਕ ਹੈਗਾ ਜੀ bio clinic, we are in Brampton, eighty five fifty Tortmore Road, unit fifteen. ਔਰ ਇਸ ਤੋਂ ਇਲਾਵਾ ਮੇਰੀ ਹਰ ਮਹੀਨੇ ਮੇਰੀ ਫੇਰੀ ਹੁੰਦੀ ਹੈ ਜੀ। ਮੈਂ ਹਰ ਮਹੀਨੇ ਐਡਮਿੰਟਨ, ਕੈਲਗਰੀ, ਸਰੀ ਜਾਂਦਾ। ਇਸ ਵਾਰੀ ਵੀ ਆ ਰਿਹਾ ਮੈਂ, ਸਤਾਈ, ਅਠਾਈ, ਉਨੱਤੀ ਨੂੰ ਆ ਰਿਹਾ ਐਡਮਿੰਟਨ, ਕੈਲਗਰੀ, ਸਰੀ। ਸਤਾਈ ਨੂੰ ਐਡਮਿੰਟਨ, ਅਠਾਈ ਨੂੰ ਕੈਲਗਰੀ, ਉਨੱਤੀ ਨੂੰ ਸਰੀ, ਉੱਥੇ ਤੁਸੀਂ ਮਿਲ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਸਾਡੀ ਦਵਾਈਆਂ ਡੇਲੀ ਤੌਰ ਤੇ ਅਸੀਂ ਕੈਨੇਡਾ, ਯੂ ਐਸ ਏ, ਹਰ ਜਗ੍ਹਾ ਸਾਡੀ ਦਵਾਈਆਂ ਜਾ ਰਹੀਆਂ, ਡੇਲੀ ਅਸੀਂ ਸ਼ਿਪਮੈਂਟ ਕਰਦੇ ਹੈਗੇ ਆ। ਅਗਰ ਕਿਸੇ ਨੂੰ ਘਰ ਬੈਠੇ ਕੋਈ ਆਪਣਾ ਟ੍ਰੀਟਮੈਂਟ ਚਾਹੀਦਾ, we can talk on WhatsApp, Zoom ਤੇ ਅਸੀਂ ਗੱਲ ਕਰ ਸਕਦੇ ਹਾਂ। ਬਿਲਕੁਲ, ਅੱਜ ਕੱਲ੍ਹ ਰੋਜ਼ ਹੀ ਗੱਲਾਂ ਸਾਡੀਆਂ ਹੁੰਦੀਆਂ, ਸਾਨੂੰ ਕਾਲ ਕਰ ਸਕਦੇ ਹੋ। ਔਰ ਸਾਡਾ ਐਡਰੈਸ ਤੇ ਫੋਨ ਨੰਬਰ ਨੋਟ ਕਰ ਲਓ, ਬਾਇਓ ਕਲੀਨਿਕ, ਪਚਾਸੀ ਪੰਜਾਹ ਟੌਰਟਨ ਰੋਡ, ਯੂਨਿਟ ਪੰਦਰਾਂ। ਸਾਡਾ ਲੋਕਲ ਨੰਬਰ ਹੈਗਾ ਨੌਂ ਜ਼ੀਰੋ ਪੰਜ ਸੱਤ ਨੌਂ ਜ਼ੀਰੋ ਪੰਦਰਾਂ ਸੌ, ਨੌਂ ਜ਼ੀਰੋ ਪੰਜ ਸੱਤ ਨੌਂ ਜ਼ੀਰੋ ਪੰਦਰਾਂ ਸੌ। ਔਰ ਸਾਡਾ ਟੋਲ ਫ੍ਰੀ ਨੰਬਰ ਹੈ ਜੀ, ਕਿਸੇ ਨੇ ਅਗਰ ਦੂਰੋਂ ਕਾਲ ਕਰਨੀ ਹੈ, that is one eight five five two nine nine one five zero zero, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ।
ਜੀ, ਤੇ ਨਾਲ ਇਸ ਡਾਕਟਰ ਡਾਕਟਰ ਸਾਹਿਬ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much.
ਧੰਨਵਾਦ ਜੀ, thank you.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਹੈਲਥ ਟਾਕ, ਤੇ ਅੱਜ ਸਾਡੇ ਨਾਲ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਜੀ ਜੁੜੇ ਸੀ ਤੇ ਉਹਨਾਂ ਦੇ ਵੱਲੋਂ Liver ਨੂੰ ਲੈ ਕੇ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਤੁਸੀਂ ਕੋਈ ਵੀ ਇਹਨਾਂ ਤੋਂ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ। ਕੰਟੈਕਟ ਡਿਟੇਲਸ ਤੇ ਇਹਨਾਂ ਦੇ ਕਲੀਨਿਕ ਦੀ ਲੋਕੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਗਈ ਹੈ। ਜੇਕਰ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਹੋਵੇ ਤਾਂ ਸਾਡੇ YouTube channel ਤੇ ਜਾ ਕੇ ਪ੍ਰੋਗਰਾਮ ਨੂੰ ਦੁਬਾਰਾ ਦੇਖ ਕੇ ਹੋਰਾਂ ਨਾਲ ਸਾਂਝਾ ਵੀ ਕਰ ਸਕਦੇ ਹੋ। ਫਿਲਹਾਲ ਅੱਜ ਦੇ ਸਾਡੇ ਹੈਲਥ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।